耶。 ਸਾਰੇ ਜਨ ਆਓ ਮੈਂਦਰ ਆ ਜੀ ਜੀ ਸੰਗਠਨ ਲਗਾਇਆ ਕੀ ਕਾਰਨ ਅੱਜ ਇਲੈਕਸ਼ਨ ਦੀ ਡੇਡ ਹੈਰੀਟੇਜ ਜਿਹੜੀ ਕਲੱਬ ਹੈ ਦੀ ਇਹ ਅੰਮ੍ਰਿਤਸਰ ਦਾ ਬੜਾ ਪ੍ਰੈਸਟੀਜੀਅਸ ਕਲੱਬ ਹੈ ਅੱਜ ਇਹਦੀ ਇਲੈਕਸ਼ਨ ਡਿਕਲੇਅਰ ਹੋਈ ਸੀ ਅੱਜ ਕਰਨ ਲਈ ਪਰ ਅੱਜ ਸਵੇਰੇ ਜਿਹੜੀ ਐਡਮਿਨਿਸਟ੍ਰੇਸ਼ਨ ਨੇ ਆ ਕੇ ਦੂਜੀ ਪਾਰਟੀ ਨਾਲ ਮਿਲ ਕੇ ਕੋ ਪਤਾ ਨਹੀਂ ਇਹਨਾਂ ਨੇ ਕੀ ਚਾਲ ਚੱਲੀ ਹੈ ਇਲੈਕਸ਼ਨ ਨੂੰ ਜਿਹੜਾ ਨਾ ਉਹਨੂੰ ਪੋਸਟਪੋਨ ਕਰ ਦਿੱਤਾ ਗਿਆ ਔਰ ਨਾ اٹੈਂਡੈਂਸ ਰਜਿਸਟਰੀ ਦੇ ਉੱਪਰ ਕਿਸੇ ਨੇ ਸਾਈਨ ਕਰ ਦਿੱਤੇ ਹੈ ਬਾਹਰ بارش ਕਰਕੇ ਅੱਜ ਮੌਸਮ ਬਹੁਤ ਖਰਾਬ ਸੀ ਗਾਂਧੀ ਗਰਾਊਂਡ ਦੇ ਬਾਹਰ ਬਾਰਸ਼ ਨਾਲ ਭਰੇ ਹੋ ਸਾਰੇ ਸੜਕ ਜਿਹੜੀ ਪਾਣੀ ਨਾਲ ਭਰੇ ਵੀ ਸੀ ਔਰ ਮੈਂਬਰ ਵੀ ਤਕਰੀਬਨ ਆ ਗਏ ਜਦੋਂ ਇਹਨਾਂ ਨੇ 120 ਮੈਂਬਰਾਂ ਦੇ ਉੱਪਰ ਸਾਈਨ ਕਰਦੇ ਉਹਨਾਂ ਨੂੰ ਪਤਾ ਸੀ ਵੀ ਹੁਣ ਰਜਿਸਟਰ ਪੂਰਾ ਹੋਇਆ ਹੈ ਨਾ ਔਰ ਇੱਕ ਰਾਜਾ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਰਿਪਰੈ ਰਜਿਸਟਰ ਲੈ ਕੇ 도ੜ ਗਿਆ ਉਥੋਂ ਇਹਨਾਂ ਨੇ ਮੈਂਬਰ ਜਿਹੜੇ ਸਾਰੇ ਆਏ ਸੀ ਮੈਂਬਰ ਨੂੰ ਸਾਈਨ ਨਹੀਂ ਕਰ ਦਿੱਤੇ ਔਰ ਇਹ ਜਿਹੜੀ ਹੈ ਪ੍ਰਸ਼ਾਸਨ ਹੈ ਧੱਕੇਵਾਰੀ ਕੀਤੀ ਹੈ ਇਹ ਜਿਹੜੀ ਹੈਰਿਟੇਜ ਕਲੱਬ ਦੀ ਅੱਜ ਇਲੈਕਸ਼ਨ ਨਹੀਂ ਹੋਣ ਦਿੱਤੀ ਔਰ ਸਾਰੇ ਮੈਂਬਰ ਜਿਹੜੇ ਪ੍ਰੋਟੈਸਟ ਉਹ ਜੋ ਅੱਜ ਇੱਥੇ ਕਰ ਰਹੇ ਹੈ ਔਰ ਅਸੀਂ ਡੀਸੀ ਨੂੰ ਕਹਿੰਦੇ ਇੰਟਰਵਿਨ ਕਰੇ ਔਰ ਜਿਹੜੀ ਇਲੈਕਸ਼ਨ ਜਿਹੜੀ ਹੈ ਐਸ ਪ੍ਰੋਮਿਸ ਜਿਸ ਤਰ੍ਹਾਂ ਕੀਤੀ ਜਾਂ ਨੂੰ ਕਰੇ ਜਾਵੇ ਤਾਂ ਕਿ ਅੱਜ ਤਕਰੀਬਨ 85 ਲੱਖ ਜਿਹੜਾ ਏਰੀਆ ਜਿਹੜਾ ਉਹ ਕਲੱਬ ਦੇ ਅਕਾਊਂਟ ਵਿੱਚ ਆ ਚੁੱਕਾ ਹੈ ਔਰ ਜਿਹੜੀ ਇਲੈਕਸ਼ਨ ਜਿਹੜੀ ਹੈ ਕਰਵਾਣੀ ਚਾਹੀਦੀ ਹੈ ਇਹ ਪਤਾ ਨਹੀਂ ਕਿ ਉਹ ਪ੍ਰੋਸੈਸ ਜਿਹੜੀ ਹੈ ਇਹ ਕਿਸ ਮਨਸ਼ਾ ਦੇ ਨਾਲ ਜਿਹੜੀ ਇਲੈਕਸ਼ਨ ਨਹੀਂ ਹੁੰਦੀ ਤਿਆਰੀ ਹੈ ਅਸੀਂ ਸਾਰੇ ਡਿਮਾਂਡ ਕਰਦੇ ਆਂ ਕਿ ਇਲੈਕਸ਼ਨ ਜਿਹੜੀ ਉਹ ਅੱਜ ਕਰਾਈ ਜਾਵੇ ਜਾਂ ਦੀ ਜਿਹੜੀ ਇਮੀਡੀਏਟਲੀ ਨੇ ਡੇਟ ਅਨਾਉਂਸ ਕੀਤੀ ਜਾਵੇ ਥੈਂਕ ਯੂ ਲੈ ਕੇ ਇਲੈਕਸ਼ਨਸ ਨੂੰ ਲੈ ਕੇ ਚੀਜ਼ ਇਹਨਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਬਟ ਬਾਕੀ ਸਾਰਾ ਸਿਚੁਏਸ਼ਨ ਕੰਟਰੋਲ ਹੈ ਤੁਹਾਡੇ ਸਾਹਮਣੇ ਹੈ ਅੰਡਰ ਕੰਟਰੋਲ ਹੈ ਤੇ ਸਿਵਲ ਦੇ ਨੁਮਾਇੰਦੇ ਵੀ ਆ ਰਹੇ ਹਨ ਨਹੀਂ ਨਹੀਂ ਦੇਖੋ ਜੀ ਉਹਨਾਂ ਦਾ ਟਾਈਮ ਸੀਗਾ ਜੋ ਪ੍ਰੋਟੋਕੋਲ ਹੈਗਾ ਤੇ ਦੱਸੋ 11:30 ਵਜੇ ਤੱਕ 11:30 ਵਜੇ ਤੱਕ ਆਣੇ ਦੱਸੋ ਚੱਕਿਆ ਇਹ ਕਹਿੰਦੇ ਜੀ 12 ਵਜੇ ਤੱਕ ਸੀਗਾ ਉਸ ਤੋਂ ਉਹਨੂੰ ਵੈਰੀਫਾਈ ਕਰ ਰਹੇ ਨੇ ਜਾਂ ਜਾਂ ਬੜੀ ਮੁਸ਼ਕਿਲ ਪਰੇਸ਼ਾਨ ਐਂਬੂਲੈਂਸ ਬੱਸੀ ਹੋਈਆਂ ਨਹੀਂ ਨਹੀਂ ਦੇਖੋ ਜੀ ਅਸੀਂ ਆਨਲਾਈਨ ਖਲ੍ਹਾਈ ਹੋਈ ਆ ਇੱਕ ਜਗ੍ਹਾ ਤੇ ਬੈਠੇ ਨੇ ਹੁਣ ਇਹਨਾਂ ਨੂੰ ਪਿੱਛੇ ਹੋ ਜਾਣਗੇ ਅਡਰ ਕਰੰਟ ਬਸ ਬਸ ਫਾਈਨਲ ਬਸ ਇਹੀ ਕਰ ਰਹੇ ਆ ਕਿ ਆਪਣਾ ਜੋ ਸਾਡੀ ਮੰਗ ਹੈਗੀ ਉਹ ਸਾਈਡ ਤੇ ਬੈਠ ਕੇ ਦੱਸਦੇ ਨੇ ਬਸ ਡੀਸੀ ਸਾਹਿਬ ਆ ਰਹੇ ਆ ਹਾਂਜੀ ਆਜੂ